ਗੁਰੂ ਸਾਹਿਬ ਦਾ ਬਚਨ, ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੈ ਉਤਾਰ, ਸਤਿਗੁਰ ਕਾ ਭਾਣਾ ਮੰਨ ਲੈ ਸ਼ਬਦ ਰਖੇ ਉਰ ਧਾਰ। ਜਿਹੜਾ ਸ਼ਬਦ ਨੂੰ ਧਾਰਨ ਕਰੇ। ਗੁਰੂ ਸਾਹਿਬ ਨੇ ਫਰਮਾਇਆ, ਸਾਈਂ ਨਾਮ ਅਮੋਲ, ਪਰਮੇਸ਼ਵਰ ਦਾ ਨਾਮ ਅਮੋਲਕ ਹੈ, ਕੀਮ ਨਾ ਕੋਈ ਜਾਣਦੋ। ਇਸ ਨਾਮ ਦੀ ਕੀਮਤ ਕਿਸੇ ਨੇ ਨਹੀਂ ਜਾਣੀ। ਮਹਾਰਾਜ ਕਹਿੰਦੇ, ਜਿਨ੍ਹਾਂ ਭਾਗ ਮਥਾਹੇ ਨਾਨਕ ਸੇ ਹਰ ਰੰਗ ਮਾਣਦੋ। ਜਿਨ੍ਹਾਂ ਦੇ ਭਾਗ ਚੰਗੇ ਨੇ, ਮੱਥੇ ਦੇ ਭਾਗ ਉਗੜੇ ਨੇ, ਸੱਚ ਇਹ ਵੇ ਕਿ ਉਹ ਬੰਦੇ ਇਸ ਨਾਮ ਦੀ ਕੀਮਤ ਜਾਣਦੇ ਨੇ। ਆਪ ਜੀ ਇੱਕ ਬਚਨ ਰੋਜ਼ ਆਨੰਦ ਸਾਹਿਬ ਵਿੱਚ ਪੜ੍ਹਦੇ ਹੋ, ਹਰ ਆਪ ਅਮੁੱਲਕ ਹੈ ਮੁੱਲ ਨਾ ਪਾਇਆ ਜਾਏ। ਅੱਗੇ ਮੈਂ ਬੇਨਤੀ ਕਰਨੀ ਹੈ ਕਿ ਜਿਸ ਨੂੰ ਨਾਮ ਮਿਲ ਜਾਏ ਇਹ ਦੁਰਲੱਭ ਹੈ। ਬਾਕੀ ਸਭ ਕੁਝ ਮਿਲ ਸਕਦਾ, ਚਲਾਕੀ ਮਿਲ ਸਕਦੀ, ਵਿੱਦਿਆ ਮਿਲ ਸਕਦੀ, ਰੂਪ ਮਿਲ ਸਕਦਾ, ਪੈਸਾ ਮਿਲ ਸਕਦਾ, ਵਾਸ਼ਨਾ ਭੋਗਣ ਦੇ ਸਾਰੇ ਸਾਧਨ ਮਿਲ ਸਕਦੇ ਆ। ਨਾਮ ਦੁਰਲੱਭ ਹੈ, ਜਨਮ ਵੀ ਦੁਰਲੱਭ ਹੈ ਤੇ ਨਾਮ ਵੀ ਦੁਰਲੱਭ ਹੈ। ਆ ਮਹਾਰਾਜ ਦਾ ਬਚਨ ਹੈ, ਹਰ ਆਪ ਅਮੁੱਲਕ ਹੈ ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਵਿਲਲਾਏ। ਹੈ ਅਮੋਲਕ ਤੇ ਫਿਰ ਮਿਲ ਜਾਏਗਾ ਕਿਤੋਂ? ਅਮੁੱਲ ਹੈ ਨਾ। ਅਸੀਂ ਇੱਕ ਬਚਨ ਪੜ੍ਹਦੇ ਹਾਂ, ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਐ ਅਮੁੱਲ ਭੰਡਾਰ। ਇਹਦੇ ਅਰਥ ਭਾਈ ਵੀਰ ਸਿੰਘ ਉਹਨਾਂ ਬੜੇ ਕਮਾਲ ਦੇ ਕੀਤੇ ਆ। ਅੱਖਰੀ ਅਰਥ ਨੇ ਕਿ ਜਿਹਦੀ ਕੀਮਤ ਕੋਈ ਨਹੀਂ। ਇਹ ਜੇ ਭਾਸ਼ਾ ਅਨੁਸਾਰ ਦੇਖੋ ਤੇ ਮੁੱਲ ਦੇ ਅਗੇਤਰ ਐੜਾ ਲੱਗਾ, ਅਮੁੱਲ, ਜਿਹਦੀ ਕੋਈ ਕੀਮਤ ਨਹੀਂ। ਉਹ ਕਹਿੰਦੇ ਨਹੀਂ, ਇਹਨੂੰ ਪੈਸੇ ਦੀ ਗੱਲ ਨਹੀਂ, ਅਸਲ 'ਚ ਇਹ ਅਮੁੱਲ ਸ਼ਬਦ ਜਿਹੜਾ ਵਾਰ-ਵਾਰ ਵਰਤਿਆ, ਇਹ ਗੱਲ ਯਾਦ ਰੱਖਿਓ, ਜਦੋਂ ਜਪਜੀ ਸਾਹਿਬ ਵਿੱਚ ਵਾਰ-ਵਾਰ ਸ਼ਬਦ ਦੁਹਰਾਏ ਜਾਂਦੇ ਨੇ ਉਹ ਵਿਸਮਾਦ ਹੈ, ਉਹ ਇੱਕ ਰਸ ਹੈ। ਤਾਰਕਿਕ ਬੰਦਾ, ਪੋਇਟਰੀ ਵਾਲਾ ਬੰਦਾ ਉਹ ਕਹਿ ਸਕਦਾ ਵੀ ਹੈ, ਦੇਖੋ ਜੀ ਜਪਜੀ ਸਾਹਿਬ ਵਿੱਚ ਤਾਂ ਪੁਨਰੁਕਤੀ ਬਹੁਤ ਹੈ। ਪੁਨਰੁਕਤੀ ਦਾ ਮਤਲਬ ਆਪ ਸਮਝਦੇ, ਜਿਹੜੇ ਸ਼ਬਦ ਨੂੰ ਵਾਰ-ਵਾਰ ਰਿਪੀਟ ਕਰੀ ਜਾਓ। ਹੁਣ ਸੁਣਿਆ ਵਾਰ-ਵਾਰ ਆ ਰਿਹਾ, ਮੰਨਿਆ ਵਾਰ-ਵਾਰ ਆ ਰਿਹਾ, ਮੰਨੇ ਵੀ ਦੋ ਤਿੰਨ ਵਾਰ ਹੁੰਦਾ, ਅਸੰਖ ਵਾਰ-ਵਾਰ ਆ ਰਿਹਾ, ਕੇਤੇ ਵਾਰ-ਵਾਰ ਆ ਰਿਹਾ, ਅਮੁੱਲ ਵਾਰ-ਵਾਰ ਆ ਰਿਹਾ, ਅੰਤ ਨਾ ਸਿਫਤੀ ਕਹਿਣ ਨਾ ਅੰਤ ਆ ਰਿਹਾ, ਆਖਣ ਜੋਰ ਚੁੱਪੈ ਨਾ ਜੋਰ, ਕਿੰਨੇ ਸ਼ਬਦ ਰਿਪੀਟ ਹੋ ਰਹੇ, ਅਮੁੱਲ ਹੋ ਰਿਹਾ ਹੈ। ਮੈਂ ਫਿਰ ਬੇਨਤੀ ਕਰਾਂ, ਅਸਲ 'ਚ ਇਹ ਸ਼ਬਦਾਂ ਦਾ ਜਿਹੜਾ ਦੁਹਰਾਓ ਹੈ, ਇਹਨੂੰ ਬੌਧਿਕ ਤਲ ਤੇ ਕੋਈ ਗੱਲ ਕਰੇਗਾ ਤੇ ਕਹੇਗਾ ਪੁਨਰੁਕਤੀ ਹੈ, ਦੁਹਰਾਓ ਹੈ, ਪਰ ਜਦੋਂ ਆਤਮ ਰਸ ਵਿੱਚ ਭਿੱਜ ਜਾਏ ਉਹ ਪੁਨਰੁਕਤੀ ਨਹੀਂ ਕਹੇਗਾ, ਉਹ ਕਹੇਗਾ ਇਸ ਵਿੱਚ ਵਿਸਮਾਦ ਹੈ। ਫਿਰ ਅਰਜ਼ ਹੈ ਅਮੁੱਲ, ਉਹ ਪ੍ਰਮਾਤਮਾ ਅਮੁੱਲਕ ਹੈ, ਉਹਦੇ ਨਾਮ ਦੀ ਕੀਮਤ ਕਿਸ ਨੇ ਪਾਈ ਜੀ? ਦੇਖੋ ਥੋੜ੍ਹਾ ਜਿਹਾ ਇਹਨੂੰ ਸਮਝਣ ਲਈ, ਇੱਕ ਫੁੱਲਾਂ ਦਾ ਬਗੀਚਾ ਹੈ, ਫੁੱਲ ਖਿੜੇ ਨੇ, ਅੱਖਾਂ ਨਾਲ ਫੁੱਲਾਂ ਦਾ ਰੰਗ ਵੀ ਦਿਸ ਰਿਹਾ, ਤੇ ਨੇੜੇ ਜਾਈਏ ਤੇ ਖਿੜੇ ਹੋਏ ਫੁੱਲਾਂ ਵਿੱਚੋਂ ਸੁਗੰਧੀ ਮਹਿਕ ਵੀ ਆ ਰਹੀ ਹੈ। ਪਰ ਜਦੋਂ ਇੱਕ ਬੰਦਾ ਜਾ ਰਿਹਾ, ਉਹ ਫੁੱਲ ਦੇਖਦਾ, ਥੋੜੀ ਬਾਤੀ ਸੁਗੰਧੀ ਲਈ ਅਗਾਂਹ ਨਿਕਲ ਗਿਆ। ਇੱਕ ਸੁਗੰਧੀ ਦਾ ਰਸੀਆ ਹੈ, ਉਹ ਜਦੋਂ ਫੁੱਲ ਕੋਲ ਜਾਂਦਾ ਹੈ, ਉਸ ਫੁੱਲ ਨੂੰ ਆਪਣੀ ਨਾਸ ਕੋਲ ਜਾਂਦਾ ਹੈ, ਇਹ ਉਹਨੂੰ ਆਪਣਾ ਆਪਾ ਭੁੱਲ ਜਾਂਦਾ ਹੈ। ਫਿਰ ਸੁਣਿਓ, ਆਪਣਾ ਆਪਾ ਭੁੱਲ ਗਿਆ, ਉਹਨੂੰ ਨਹੀਂ ਪਤਾ ਮੈਂ ਕਿੱਥੋਂ ਆਇਆ। ਉਸ ਸੁਗੰਧੀ ਨੇ ਇੰਨਾ ਆਕਰਸ਼ਿਤ ਕੀਤਾ, ਇੰਨੇ ਕਮਾਲ ਦੀ ਸੁਗੰਧੀ ਆਈ, ਉਹਨੂੰ ਆਪਣਾ ਆਪ ਭੁੱਲ ਗਿਆ। ਉਸ ਭੁੱਲੇ ਹੋਏ ਵਿੱਚੋਂ ਜਦੋਂ ਕਹਿੰਦਾ ਵਾਹ, ਯਾਦ ਰੱਖਿਓ ਵਾਹ ਸ਼ਬਦ ਅਮੁੱਲ ਹੈ ਜਿਹਦੀ ਕੀਮਤ ਕੋਈ ਨਹੀਂ ਪਾ ਸਕਦਾ। ਮੈਂ ਫਿਰ ਬੇਨਤੀ ਕੀਤੀ, ਅੱਖਰੀ ਅਰਥ ਤਾਂ ਇਹੀ ਨੇ ਜੀ ਜਿਹਦਾ ਮੁੱਲ ਕੋਈ ਨਹੀਂ। ਪਰ ਪਿਆਰਿਓ, ਇਹ ਲਫ਼ਜ਼ ਨਹੀਂ ਕੇਵਲ, ਇਹ ਅਮੁੱਲ ਸ਼ਬਦ ਵੀ ਅੰਦਰ ਦੀ ਅਵਸਥਾ ਹੈ। ਜਦੋਂ ਕਹਿੰਦਾ ਵਾਹ ਵਿਸਮਾਦ, ਮੈਂ ਫਿਰ ਇਹਨੂੰ ਥੋੜਾ ਜਿਹਾ ਰਿਪੀਟ ਕਰਨ ਲੱਗਾ ਵਾਂ ਇੱਕ ਕਹਾਣੀ ਰੂਪ 'ਚ। ਮੈਂ ਅਕਸਰ ਸ਼੍ਰੀਮਾਨ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਬੜੀ ਵਾਰੀ ਜ਼ਿਕਰ ਕਰਨਾ। ਪੜ੍ਹੇ ਲਿਖੇ ਸੱਜਣ, ਉਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਕਹਿੰਦੇ ਆ। ਪੰਜਾਬੀ ਸਾਹਿਤ ਵਿੱਚ ਖੁੱਲੀ ਕਵਿਤਾ ਜੇ ਕੋਈ ਲੈ ਕੇ ਆਇਆ, ਅੱਜ ਤਾਂ ਸਾਰੇ ਵਿਦਵਾਨ ਖੁੱਲੀ ਕਵਿਤਾ ਲਿਖਦੇ ਆ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ। ਖੁੱਲੀ ਕਵਿਤਾ ਮੈਂ ਜੇ ਭੁੱਲਾਂ ਨਾ, ਸਭ ਤੋਂ ਪਹਿਲਾਂ ਜੇ ਪੰਜਾਬੀ ਵਿੱਚ ਲੈ ਕੇ ਆਏ ਨੇ ਤੇ ਪ੍ਰੋਫੈਸਰ ਪੂਰਨ ਸਿੰਘ। ਉਹਨਾਂ ਨੂੰ ਪੜ੍ਹ ਸਕਦਾ ਬੰਦਾ, ਮੈਂ ਹਰ ਸਾਲ ਕਹਿੰਦਾ ਲਤੀਫ ਅਕਲ ਵਾਲਾ ਪੜ੍ਹ ਸਕਦਾ ਜੀ, ਬਰੀਕ ਬੁੱਧੀ ਵਾਲਾ ਪੜ੍ਹ ਸਕਦਾ, ਕਿਉਂਕਿ ਉਹਨੂੰ ਪੜ੍ਹਨਾ ਬਹੁਤ ਮੁਸ਼ਕਲ ਹੈ, ਉਹਦੀ ਅੰਗਰੇਜ਼ੀ ਵੀ, ਉਹਦੀ ਪੰਜਾਬੀ ਦੀ ਪੋਇਟਰੀ ਵੀ। ਪਰ ਮੈਂ ਇੱਕ ਤੁਹਾਨੂੰ ਉਦਾਹਰਨ ਦੇਣ ਲੱਗਾ, ਵਿਸਮਾਦ ਕੀ ਹੈ ਜਿਹਦੀ ਕੋਈ ਕੀਮਤ ਨਹੀਂ, ਅਮੁੱਲ ਸ਼ਬਦ। ਉਹਨਾਂ ਦੇ ਕੋਲ ਇੱਕ ਵਾਰ ਇੱਕ ਹੋਣਹਾਰ ਬੱਚਾ ਆਇਆ। ਉਹ ਬੱਚਾ ਲਾਇਕ ਬਹੁਤ ਸੀ, ਉਹਨੂੰ ਜਾਪਾਨ ਦੇ ਵਿੱਚ ਦਾਖਲਾ ਵੀ ਮਿਲ ਸਕਦਾ ਸੀ, ਪਰ ਉਹਦੇ ਘਰ ਗਰੀਬੀ ਇੰਨੀ ਸੀ, ਉਹ ਨਾ ਤਾਂ ਦਾਖਲੇ ਦੀ ਫੀਸ ਭਰ ਸਕਦਾ ਸੀ, ਨਾ ਉੱਥੇ ਜਾ ਕੇ ਉਹ ਮਕਾਨ ਤੇ ਰੋਟੀ ਦਾ ਪ੍ਰਬੰਧ ਕਰ ਸਕਦਾ ਸੀ। ਪ੍ਰੋਫੈਸਰ ਪੂਰਨ ਸਿੰਘ ਬਹੁਤ ਸਮਾਂ ਜਾਪਾਨ 'ਚ ਰਹੇ। ਇਹ ਘਟਨਾ ਉਹਨਾਂ ਦੇ ਘਰੋਂ ਉਹਨਾਂ ਦੀ ਵਾਈਫ ਨੇ, ਉਸ ਬੀਬੀ ਦਾ ਨਾਮ ਸੀ ਮਾਇਆ ਦੇਵੀ, ਉਹਨੇ ਲਿਖੀ ਹੈ। ਉਂਝ ਵੈਸੇ ਉਹਨਾਂ ਦਾ ਜੀਵਨ ਮਿਲਦਾ, ਕਈ ਹੁਣ ਵਿਦਵਾਨਾਂ ਲਿਖ ਦਿੱਤਾ, ਪਰ ਜੋ ਉਹਨਾਂ ਦੇ ਘਰੋਂ ਬੀਬੀ ਨੇ ਲਿਖਿਆ, ਸ਼ਾਇਦ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ MS Randhawa ਦਾ ਨਾਂ ਸੁਣਿਆ ਹੋਣਾ, ਪੁਰਾਣੇ ਸੱਜਣਾਂ ਨੂੰ ਪਤਾ ਹੋਣਾ, ਮਹਿੰਦਰ ਸਿੰਘ ਰੰਧਾਵਾ ਜਿਹਨੇ ਚੰਡੀਗੜ੍ਹ ਦਾ ਸਾਰਾ, ਉਹਨਾਂ ਦੇ ਕਹਿਣ ਤੇ ਇਹ ਉਹਨਾਂ ਨੇ ਇੱਕ ਕਿਤਾਬ ਲਿਖੀ, ਪੰਜਾਬੀ ਸਾਹਿਤ ਅਕੈਡਮੀ ਨੇ ਛਾਪੀ, ਮੇਰਾ ਨਹੀਂ ਖਿਆਲ ਆ ਜੋ ਅੱਜ ਕੱਲ੍ਹ ਮਿਲਦੀ ਨਹੀਂ ਉਹ। ਮੈਂ ਉਸ ਵਿੱਚੋਂ, ਮੇਰੇ ਕੋਲ ਇੱਕ ਕਾਪੀ ਪਈ ਨਿੱਜੀ ਲਾਇਬ੍ਰੇਰੀ 'ਚ, ਉਸ ਵਿੱਚ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਨੇ ਉਹ ਉਹਦੀ ਘਰ ਵਾਲੀ ਪ੍ਰੋਫੈਸਰ ਸਾਹਿਬ ਦੀ ਕਹਿੰਦੀ ਹੈ, ਮੇਰਾ ਵਿਆਹ ਹੋਇਆ ਸੀ, ਮਾਪਿਆਂ ਮੇਰਿਆਂ ਗਹਿਣੇ ਪਾਏ, ਹੱਥ ਵਿੱਚ ਸਨ, ਨੱਕ ਵਿੱਚ ਸਨ, ਜੋ ਕੁਝ ਮਾਪਿਆਂ ਪਾਇਆ।
ਕਹਿੰਦੇ ਨੇ ਇੱਕ ਦਿਨ ਕੀ ਹੋਇਆ, ਉਹ ਮੁੰਡਾ ਜਿਹੜਾ ਪੜ੍ਹਨ ਜਾਣਾ ਚਾਹੁੰਦਾ ਸੀ, ਉਹ ਪ੍ਰੋਫੈਸਰ ਪੂਰਨ ਸਿੰਘ ਕੋਲ ਆ ਗਿਆ। ਉਹ ਰੋ ਪਿਆ। ਉਹਨੇ ਕਿਹਾ, ਜੀ ਮੈਨੂੰ ਪ੍ਰਮਾਤਮਾ ਨੇ ਲਿਆਕਤ ਦਿੱਤੀ, ਮੈਂ ਪੜ੍ਹ ਸਕਣਾ ਵਾਂ, ਮੇਰਾ ਆਹ ਪਿਛਲਾ ਰਿਕਾਰਡ ਹੈ ਪੜ੍ਹਾਈ ਦਾ, ਮੈਂ ਜਾਪਾਨ ਜਾ ਕੇ ਪੜ੍ਹਨਾ ਚਾਹੁੰਦਾ, ਪਰ ਮੇਰੇ ਕੋਲ ਪ੍ਰਬੰਧ ਕੋਈ ਨਹੀਂ ਪੈਸੇ ਦਾ। ਉਹ ਕਹਿੰਦੇ ਨੇ ਪ੍ਰੋਫੈਸਰ ਸਾਹਿਬ ਨੇ ਸੁਣਿਆ, ਪੂਰਨ ਸਿੰਘ ਜੀ ਉਹਨਾਂ ਕਾ ਆਵਾਜ਼ ਮਾਰੀ, ਮਾਇਆ। ਕਹਿੰਦੀ ਮੈਂ ਤਾਂ ਕੱਪੜੇ ਜੇ ਨਾ ਵਿਆਹੀ ਸਾਂ, ਸਾਰੇ ਗਹਿਣੇ ਪਾਏ। ਕਹਿੰਦੇ ਆ ਗਹਿਣੇ ਕਿਹਦੇ ਲਈ ਪਾਏ ਨਹੀਂ? ਕਹਿੰਦੇ ਮੈਂ ਇੱਕ ਸ਼ਬਦ ਕਿਹਾ, ਤੁਹਾਡੀ ਖੁਸ਼ੀ ਲਈ। ਕਹਿੰਦੇ ਮੇਰੀ ਖੁਸ਼ੀ ਇਹ ਵੀ ਸਾਰੇ ਲਾਹ ਕੇ ਢੇਰ ਕਰ ਦੇ। ਉਹ ਲਿਖ ਰਹੀ, ਕਹਿੰਦੀ ਮੈਂ ਸਾਰੇ ਇਹ ਗਹਿਣੇ ਜਿਹੜੇ ਲਾਹ ਦਿੱਤੇ, ਗਹਿਣੇ ਲਾਹ ਦਿੱਤੇ, ਪੈਨ ਪਕੜਿਆ, ਨਾਲ ਚਿੱਠੀ ਲਿਖਣ ਲੱਗ ਪਿਆ ਅੰਗਰੇਜ਼ੀ 'ਚ। ਉਹਨਾਂ ਦਾ ਇੱਕ ਮਿੱਤਰ ਸੀ ਉੱਥੇ, ਉਹਦੇ ਨਾਂ ਤੇ, ਜਾਪਾਨੀ ਦੇ ਨਾਂ ਤੇ ਚਿੱਠੀ ਲਿਖ ਦਿੱਤੀ। ਨਾਲੇ ਉਹ ਬੱਚੇ ਨੂੰ ਕਹਿੰਦਾ, ਗੱਲ ਸੁਣ, ਆਪ ਲੈ ਜਾ ਗਹਿਣੇ, ਵੇਚ ਕੇ ਆਪਣਾ ਪ੍ਰਬੰਧ ਕਰ, ਬਾਕੀ ਤੈਨੂੰ ਲੋੜ ਪਈ ਮੈਂ ਹੋਰ ਪ੍ਰਬੰਧ ਕਰ ਦਿਆਂਗਾ। ਕਹਿੰਦੇ ਜਦੋਂ ਉਹਦੀ ਝੋਲੀ 'ਚ ਉਹਨਾਂ ਨੇ ਗਹਿਣੇ ਪਾਏ, ਉਦੋਂ ਬੱਚਾ ਭੁੱਬਾਂ ਮਾਰ ਕੇ ਰੋ ਪਿਆ। ਇੰਨੀ ਦੇਰ ਨੂੰ ਮੇਰੀ ਸੱਸ ਆ ਗਈ, ਪੂਰਨ ਸਿੰਘ ਦੀ ਮਾਂ ਆ ਗਈ। ਕਹਿਣ ਲੱਗੀ, ਜੀ ਵਿਆਹੀ ਕੁੜੀ ਆਈ ਏ, ਸਾਰੇ ਗਹਿਣੇ ਇਹਦੇ ਤੂੰ ਦੇ ਦਿੱਤੇ, ਇਹ ਕੀ ਕਰ ਰਿਹਾ? ਉਹ ਬੱਚਾ ਜੇ ਖਲੋਤਾ ਸੀ ਜਿਹਦੇ ਹੱਥ 'ਚ ਗਹਿਣੇ ਨੇ, ਉਹ ਆਂਹਦੀ ਮੈਂ ਉਤਾਰੇ, ਉਹਨਾਂ ਪਕੜਾ ਦਿੱਤੇ, ਸੱਸ ਆਈ, ਉਹ ਬੱਚਾ ਦੀਆਂ ਅੱਖਾਂ 'ਚੋਂ ਅੱਥਰੂ ਨਿਕਲੇ। ਜਦੋਂ ਉਹਦੇ ਚਿਹਰੇ ਦੇ ਉੱਤੇ ਉਹ ਟਿਪ ਟਿਪ ਕਰਕੇ ਪਾਣੀ ਨਿਕਲ ਰਿਹਾ ਸੀ, ਪੂਰਨ ਸਿੰਘ ਵੇਖ ਕੇ ਕਹਿੰਦੇ, ਮਾਂ, ਇਹੋ ਜਿਹੇ ਅੱਥਰੂ ਕਦੀ ਸਦੀਆਂ ਬਾਅਦ ਨਿਕਲਦੇ ਹੁੰਦੇ ਨਹੀਂ, ਇਹਨਾਂ ਅੱਥਰੂਆਂ ਦੀ ਕੀਮਤ ਇਸ ਗਹਿਣੇ ਨਾਲ ਨਹੀਂ ਪੈ ਸਕਦੀ। ਹੁਣ ਇਸ ਗੱਲ ਨੂੰ ਜੇ ਕੋਈ ਸਮਝੇਗਾ, ਉਹ ਸਮਝ ਸਕਦਾ ਹੈ ਕੈਸਾ ਵੀ ਉਹ ਅਮੁੱਲ ਹੈ ਚੀਜ਼। ਉਹਨੇ ਕਿਹਾ ਇਹ ਗਹਿਣਿਆਂ ਦੀ ਕੋਈ ਕੀਮਤ ਨਹੀਂ ਤੇ ਇਹਨਾਂ ਅੱਥਰੂਆਂ ਦੀ ਕੋਈ ਕੀਮਤ ਨਹੀਂ। ਉਹਨੇ ਕਿਹਾ ਮੈਂ ਕਿਉਂ? ਕਹਿਣ ਲੱਗੇ, ਮਾਂ, ਜਦੋਂ ਇਹਦੇ ਅੰਦਰ ਇੱਕੋ ਦਮ ਖੁਸ਼ੀ ਦਾ ਆਤਮ ਹੁਲਾਰਾ ਆਇਆ ਹੈ, ਇਹਦੇ ਹੁਲਾਰੇ ਚੋਂ ਅੱਥਰੂ ਨਿਕਲੇ ਨਾ ਮਾਂ, ਇਹ ਵਿਸਮਾਦ ਹੁੰਦਾ ਹੈ, ਇਸ ਵਿਸਮਾਦ ਦੀ ਕੀਮਤ ਕੋਈ ਨਹੀਂ ਪਾ ਸਕਦਾ ਹੁੰਦਾ। ਮੈਂ ਆਪ ਨੂੰ ਬੇਨਤੀ ਕਰਾਂ, ਅਮੁੱਲ ਸ਼ਬਦ ਕੱਲੇ ਅੱਖਰ ਨਹੀਂ, ਅਮੁੱਲ ਇੱਕ ਉਹ ਵਿਸਮਾਦ ਹੈ। ਇਸੇ ਵਿਸਮਾਦ ਵਿੱਚ ਗੁਰੂ ਜੀ ਕਹਿ ਰਹੇ, ਮੈਂ ਆਪ ਨੂੰ ਸਿਰਫ ਇੱਕ ਉਦਾਹਰਨ ਦਿੱਤੀ ਹੈ ਕਿ ਫੁੱਲ ਨੂੰ ਸਾਰੇ ਵੇਂਹਦੇ ਆ, ਪਰ ਜਿਹੜਾ ਫੁੱਲ ਨੂੰ ਸੁੰਘ ਕੇ ਇੱਕੋ ਦਮ ਆਪਣਾ ਆਪਾ ਭੁੱਲ ਕੇ ਕਹੇ ਵਾਹ, ਯਾਦ ਰੱਖਿਓ ਉਹ ਵਾਹ ਹੀ ਵਿਸਮਾਦ, ਉਹਦੀ ਕੋਈ ਕੀਮਤ ਨਹੀਂ ਹੁੰਦੀ। ਇਹ ਕਦੀ ਕਦੀ ਹੁੰਦਾ ਜ਼ਿੰਦਗੀ 'ਚ। ਇੱਥੇ ਸਤਿਗੁਰਾਂ ਨੇ ਕਿਹਾ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਕੋਈ ਕੀਮਤ ਨਹੀਂ ਜਾਣਦਾ। ਸਤਿਗੁਰੂ ਰੋਜ਼ ਬਚਨ ਕਰ ਰਿਹਾ, ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ, ਰਹੇ ਲੋਕ ਵਿਰਲਾਏ, ਐਸਾ ਸਤਿਗੁਰ ਜੇ ਮਿਲੈ। ਉਹ ਕਹਿੰਦਾ ਨਾਮ ਦੇ ਬਦਲੇ ਤੂੰ ਪੈਸੇ ਦੇ।
ਪੈਸਿਆਂ ਨਾਲ ਨਾਮ ਕਿੱਥੇ ਮਿਲਦਾ ਹੈ? ਐਸਾ ਸਤਿਗੁਰ ਜੇ ਮਿਲੇ, ਜੇ ਇਹੋ ਜਿਹਾ ਸਮਰੱਥ ਸਤਿਗੁਰੂ ਮਿਲ ਜਾਏ ਸੰਗਤ ਵਿੱਚ ਆਈਏ, ਉਹਨੂੰ ਕੀ ਦਈਏ ਜੀ? ਕਹਿਣ ਲੱਗੇ ਤਿਸ ਨੂੰ ਸਿਰ ਸੌਂਪੀਐ। ਇਸ ਤਰ੍ਹਾਂ ਮਿਲਦਾ ਹੈ ਦੁਰਲੱਭ ਧਨ। ਆਪ ਨੂੰ ਕਿਹਾ ਦੁਰਲੱਭ ਹੈ, ਹਰ ਚੀਜ਼ ਪੈਸੇ ਨਾਲ ਮਿਲਦੀ। ਤਾਂ ਹੀ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਰੂਪ ਤੇ ਪੈਸੇ ਦਾ ਜ਼ਿਕਰ ਕੀਤਾ ਹੈ ਸ਼ਲੋਕ 'ਚ। ਫਿਰ ਅਰਜ਼ ਹੈ, ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ, ਰਹਿ ਲੋਕ ਵਿਲਾਏ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਇਸ ਤਰ੍ਹਾਂ ਮਿਲਦਾ ਹੈ। ਆਪ ਕਿੱਥੇ ਜਾਂਦਾ ਜੀ ਛੇਤੀ? ਮੈਂ ਮਰੇਗੀ ਤੇ ਨਾਮ ਆਏਗਾ ਨਾ। ਜਿਸ ਦਾ ਜੀਉ ਤਿਸ ਮਿਲ ਰਹੇ, ਜਿਸ ਦੀ ਜਿਉ ਹੈ ਉਹਦੇ ਵਿੱਚ ਅਭੇਦ ਹੋ ਜਾਏ। ਸਤਿਗੁਰਾਂ ਦਾ ਇੱਕ ਬਚਨ ਹੈ, ਹਠ ਮਜਾਹੂੰ ਮੈਂ ਮਾਣਕ ਲੱਧਾ। ਇਹ ਦੁਰਲੱਭ ਹੈ ਜੀ। ਕਹਿੰਦੇ ਹਠ ਮਜਾਹੂੰ ਮੈਂ ਮਾਣਕ ਲੱਧਾ, ਮੁੱਲ ਨਾ ਕੀਦਾ। ਇਹ ਬਾਕੀ ਹਰ ਚੀਜ਼ ਮੁੱਲ ਮਿਲਦੀ ਹੈ, ਉਹ ਕੋਈ ਦੁਰਲੱਭ ਨਹੀਂ। ਹਠ ਮਜਾਹੂੰ ਮੈਂ ਮਾਣਕ ਲੱਧਾ, ਮੁੱਲ ਨਾ ਕੀਦਾ, ਮੈਂ ਕੋ ਸਤਿਗੁਰ ਦਿੱਤਾ। ਇਹਦੀ ਕੋਈ ਕੀਮਤ ਨਹੀਂ। ਮੁੱਲ ਨਾ ਕੀਦਾ, ਮੈਂ ਕੋ ਸਤਿਗੁਰ ਦਿੱਤਾ, ਢੂੰਡ ਵੰਝਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜਿੱਤਾ। ਬੇਨਤੀ ਹੈ ਜੀ, ਨਾਮ ਅਮੋਲਕ ਹੈ, ਉਸ ਦੀ ਕੋਈ ਕੀਮਤ ਨਹੀਂ। ਸਤਿਗੁਰੂ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਕਿਰਪਾ ਦੀ ਕੀ ਕੀਮਤ ਹੈ ਜੀ? ਸਤਿਗੁਰਾਂ ਨੇ ਕਿਹਾ ਵੀ ਨਾਮ ਦੁਰਲੱਭ ਹੈ, ਲੱਭਦਾ ਸੰਗਤ ਵਿੱਚੋਂ ਵੇ, ਤੇ ਸੰਗਤ ਵਿੱਚ ਵੀ ਪ੍ਰਭੂ ਦੀ ਕਿਰਪਾ ਹੋਵੇ ਤੇ ਨਾਮ ਮਿਲਦਾ ਹੈ। ਮਿਲਦਾ ਸਤਿਗੁਰੂ ਕੋਲ, ਸਤਸੰਗ ਸਤਿਗੁਰੂ ਗੁਰੂ ਸੰਗਤ ਵਿੱਚੋਂ ਗੁਰੂ ਸਮਰੱਥ ਕੋਲੋਂ ਮਿਲਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਿਹਾ ਕਿ ਮੇਰਾ ਹੀਅਰੈ ਰਤਨ ਨਾਮ ਹਰ ਬਸਿਆ। ਕਿੱਥੇ ਬਸਿਆ ਜੀ? ਕਿਵੇਂ ਬਸ ਗਿਆ? ਗੁਰ ਹਾਥ ਧਰਿਓ ਮੇਰੇ ਮੱਥ। ਮੇਰੇ ਸਤਿਗੁਰਾਂ ਨੇ ਮੱਥੇ ਤੇ ਹੱਥ ਰੱਖਿਆ, ਉਹ ਨਾਮ ਦਾ ਹੀਰਾ ਮੇਰੇ ਹਿਰਦੇ ਵਿੱਚ ਵਸ ਗਿਆ। ਮੇਰਾ ਹੀਰਾ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ, ਗੁਰ ਨਾਮ ਦਿਓ, ਗੁਰ ਨਾਮ ਦਿਓ ਰਿਣ ਲਾਥਾ। ਪਿਆਰਿਓ, ਗੁਰੂ ਜੀ ਨੇ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਮੇਰੀ ਫਿਰ ਬੇਨਤੀ ਹੈ ਜੀ, ਨਾਮ ਦੁਰਲੱਭ ਹੈ, ਇਸ ਦੀ ਕੋਈ ਕੀਮਤ ਨਹੀਂ ਪਾ ਸਕਦਾ। ਹਾਂ, ਥੋੜੀਆਂ ਜਿਹੀਆਂ ਬੇਨਤੀਆਂ ਨੇ। ਦਾਸ ਨੇ ਇੱਕ ਵਾਰ ਇਹ ਅਰਜ਼ ਕੀਤੀ ਸੀ, ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਜੀਵਨ ਵੀ ਜਿੰਨਾ ਕੁ ਅਸੀਂ ਵੀ ਸੁਣਾਉਂਦੇ ਹਾਂ ਜੀ, ਅਸੀਂ ਵੀ ਸਿਰਫ ਹਜ਼ੂਰ ਦੀ ਜ਼ਿੰਦਗੀ ਦੇ ਪਹਿਲੇ ਕੁਝ ਪੱਖ ਰੱਖ ਦਿੰਦੇ ਹਾਂ। ਜਿਹੜਾ ਮੁਕੰਮਲ ਜੀਵਨ ਹੈ, ਜਾਂ ਤਾਂ ਲੜੀਵਾਰ ਕਥਾ ਚੱਲੇ ਇਤਿਹਾਸ ਦੀ ਉਹਦੇ ਰਾਹੀਂ, ਜਾਂ ਕੋਈ ਉਦਾਸੀਆਂ ਨੂੰ ਪੜ੍ਹੇ।
ਇਹ ਵੀ ਗੱਲ ਮੈਂ ਇੱਕ ਦੋ ਵਾਰੀ ਬੇਨਤੀ ਆਪ ਸੰਗਤ ਨੂੰ ਕਰ ਚੁੱਕਾ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਹਰ ਧਰਮ ਦੇ ਬੰਦੇ ਨੂੰ ਮਿਲਿਆ, ਹਰ ਧਰਮ ਦਾ ਮਿਲਿਆ ਜੀ ਉਹਨੂੰ। ਸਤਿਗੁਰਾਂ ਨੂੰ ਹਰ ਧਰਮ ਦੇ ਬੰਦੇ ਨੇ ਗੱਲਬਾਤ ਕੀਤੀ, ਸੰਵਾਦ ਕੀਤਾ। ਪਰ ਇਹ ਨਹੀਂ ਕਿ ਮਿਲੇ ਹੋਣਗੇ ਜਿਵੇਂ ਆਏ ਜੀ ਗੱਲਬਾਤ ਕੀਤੀ, ਗੁਰੂ ਨਾਨਕ ਸਾਹਿਬ ਆਏ ਸਨ, ਮੁਲਾਕਾਤ ਕੀਤੀ, ਚੰਗੇ ਨੇ, ਪਿੱਛੋਂ ਤਵੇ ਲਾਉਣ ਲੱਗ ਪਏ, ਇਸ ਤਰ੍ਹਾਂ ਨਹੀਂ। ਜਿਹੜਾ ਇੱਕ ਵਾਰੀ ਛੂਹ ਪਾ ਗਿਆ ਉਹ ਸਦਾ ਲਈ ਬੈਠ ਗਿਆ। ਮੈਂ ਪਿਛਲੇ ਦਿਨ ਹੀ ਕਿਹਾ ਸੀ, ਦੌਲਤਾਂ ਦਾਈ ਸਿਰਫ ਇੱਕ ਛੂਹ ਲਈ, ਉਹਨੇ ਕਿਹਾ ਮੈਂ ਸ਼ਬਦ ਸੁਣਿਆ। ਪੰਡਤ ਹਰਦਿਆਲ ਨੂੰ ਇੱਕ ਛੂਹ ਮਿਲੀ, ਯਾਦ ਰੱਖਿਓ ਮਿਲੀ ਉਹਨੂੰ ਵੀ ਪਹਿਲੇ ਦਿਨ ਹੀ। ਦੌਲਤਾਂ ਤੋਂ ਬਾਅਦ ਜੇ ਹਿਸਟਰੀ ਪੜ੍ਹੋ, ਉਹਨੂੰ ਛੂਹ ਮਿਲੀ ਉਸੇ ਦਿਨ ਜਦੋਂ ਦੌਲਤਾਂ ਦਾਈ ਨੇ ਇਹ ਕਹਿ ਦਿੱਤਾ ਬਾਬਾ ਕਾਲੂ ਜੀ ਨੂੰ, ਆਪਾਂ ਬੜੀ ਵਾਰੀ ਇਹ ਕਥਾ ਕੀਤੀ ਵੀ ਮੈਨੂੰ ਕੁਝ ਨਹੀਂ ਚਾਹੀਦਾ। ਸਵੇਲੇ ਪੰਡਤ ਹਰਦਿਆਲ ਜੀ ਨੇ ਜਦੋਂ ਪੱਤਰੀ ਬਣਾਈ ਤੇ ਬਿਲਕੁਲ ਬਣੀ ਹੈ ਜੀ। ਹੁਣ ਇਹਦਾ ਮਤਲਬ ਇਹ ਨਹੀਂ ਆਪਾਂ ਪੱਤਰੀਆਂ ਬਣਵਾਉਣ ਤੁਰ ਜਾਣਾ, ਉਹ ਪਰਿਵਾਰ ਪਹਿਲਾਂ ਜੇ ਜਨੇਊ ਪਾ ਰਿਹਾ ਪੱਤਰੀ ਨਹੀਂ ਬਣਵਾਉਣਗੇ ਬਾਪੂ ਜੀ। ਪੰਡਤ ਹਰਦਿਆਲ ਨੇ ਕਿਹਾ ਜੀ ਮੈਂ ਪੱਤਰੀ ਬਣਾਉਣੀ, ਇੱਕ ਤਾਂ ਮੈਨੂੰ ਸਮਾਂ ਦੱਸ ਤੇ ਦੂਜਾ ਉਸ ਸਮੇਂ 'ਚ ਕੀ ਵਰਤਿਆ ਮੈਨੂੰ ਉਹ ਵੀ ਦੱਸ। ਇਹਦੇ ਬਾਰੇ ਉਸ ਵਕਤ ਕਹਿੰਦੇ ਨੇ ਕਿ ਦਾਈ ਨੇ ਇਹ ਸ਼ਬਦ ਉਦੋਂ ਕਹੇ ਸਨ, ਬਹੁ ਸਿਸ ਜਨਮੇ ਮਮ ਕਰ ਮਾਹੀ, ਅਸ ਅਚਰਜ ਕਬ ਲਖਿਓ ਨਾਹੀ, ਦੀਰਘ ਨਰ ਜਿਉ ਬਿਗਸ ਮਿਲੇ ਹੈ, ਤਿਮ ਇਨ ਕੀਨੋ ਸ਼ਬਦ ਭਲੇ ਹੈ। ਸਾਖੀਕਾਰ ਕਹਿੰਦਾ ਮਹਾਰਾਜ ਹੱਸੇ, ਉਹ ਡੂੰਘੀ ਗੱਲ ਕਹਿ ਰਹੀ ਏ। ਉਹ ਕਹਿੰਦੀ ਦੀਰਘ ਨਰ ਜਿਉ ਬਿਗਸ ਮਿਲੇ ਹੈ, ਬਿਗਸ ਸ਼ਬਦ ਵਰਤਿਆ, ਹੱਸ ਨਹੀਂ ਵਰਤਿਆ। ਕਵੀ ਜੀ ਇਸ ਸ਼ਬਦ 'ਚ ਬੜੀ ਗੱਲ ਪਾ ਗਿਆ, ਵਿਗਸਨਾ ਗਮ ਰੱਬ ਦਾ ਹੈ, ਵਿਗਸਨਾ ਕੰਮ ਭਗਤ ਦਾ ਹੈ। ਸੱਚ ਇਹ ਵੀ ਕਹਿੰਦੀ ਹੈ ਮੈਂ ਵਿਗਾਸ ਤੇ ਸ਼ਬਦ ਸੁਣਿਆ ਹੈ। ਦੀਰਘ ਨਰ ਜਿਉ ਬਿਗਸ ਮਿਲੇ ਹੈ, ਤਿਮ ਇਨ ਕੀਨੋ ਸ਼ਬਦ ਭਲੇ ਹੈ। ਉਸ ਵਕਤ ਪੰਡਤ ਹਰਦਿਆਲ ਨੇ ਜੋ ਇੱਕ ਤਾਂ ਉਹਦੀ ਵਿੱਦਿਆ ਸੀ, ਦੂਜਾ ਉਸਨੇ ਜੋ ਕੁਝ ਉੱਥੇ ਅਨੁਭਵ ਕੀਤਾ, ਉਹਨੇ ਇਹ ਸ਼ਬਦ ਕਹੇ ਸਨ ਕਿ ਇਹਦੇ ਸਿਰ ਦੇ ਉੱਤੇ ਛਤਰ ਝੁੱਲਣਗੇ। ਪਰ ਕੁਝ ਗੱਲਾਂ ਉਹ ਲੁਕਾ ਗਿਆ, ਉਹਨੇ ਸਾਰਾ ਨਹੀਂ ਦੱਸਿਆ। ਉਹਨੇ ਕਿਹਾ ਵੀ ਰਾਜੇ ਮਹਾਰਾਜੇ ਚੁੱਕਣਗੇ, ਛਤਰ ਝੁੱਲਣਗੇ। ਜਿੱਦਣ ਬਾਬਾ ਜੀ ਨੇ ਲੋਟਾ, ਛਾਪ, ਰੁਪਈਏ ਸਾਰੇ ਲੋੜਵੰਦਾਂ ਨੂੰ ਦਿੱਤੇ, ਉਹਨੇ ਫਿਰ ਰਸਤੇ 'ਚ ਮਿਲਦਿਆਂ ਗੱਲ ਕਹੀ ਸੀ, ਚੰਗਾ ਕੀਤੀ, ਤੇਰੇ ਟੇਵੇ ਕਿੱਥੇ ਗਏ? ਤੁਸੀਂ ਇਹ ਭਵਿੱਖਬਾਣੀ ਕੀਤੀ ਸੀ ਵੀ ਇਹਦੇ ਸਿਰ ਤੇ ਛਤਰ ਝੁੱਲਣਗੇ, ਮੇਰੇ ਪੁੱਤਰ ਦੇ ਸਿਰ ਤੇ, ਸਾਡੇ ਧੰਨ ਗੁਰੂ ਨਾਨਕ ਦੇਵ ਜੀ। ਕਹਿੰਦਾ ਭਲੋ ਛਤਰ, ਬਾਬਾ ਕਾਲੂ ਸਾਹਿਬ ਕਹਿੰਦੇ ਆ, ਭਲੋ ਛਤਰ ਮੁਝ ਧਾਮ ਫਿਰਾਇਓ, ਅਗਲੀ ਦੀਨੀ ਬਸਤ ਗਵਾਇਓ। ਚੰਗਾ ਛਤਰ ਝੁਲਾਇਆ, ਜਿਹੜੇ ਮੈਂ ਇਕੱਠੇ ਕੀਤੇ ਉਹ ਵੀ ਬਾਹਰ ਸੱਟਣ ਲੱਗ ਪਏ।
ਬਾਬਾ ਕਾਲੂ ਜੀ ਸੁਣੀ ਗਏ, ਇਹ ਬੋਲੀ ਗਏ। ਪੰਡਤ ਹਰਦਿਆਲ ਚੁੱਪ ਸੀ ਜੀ। ਉਹ ਆਰਾਮ ਨਾਲ ਸੁਣ ਕੇ ਉਹਨੇ ਕਿਹਾ ਵੀ ਇੱਕ ਗੱਲ ਮੈਂ ਤੈਨੂੰ ਉਦਣ ਕਹਿਣੀ ਸੀ ਤੇ ਜਨਮ ਸੀ ਹੋਇਆ, ਮੈਂ ਵੀ ਕੁਝ ਮਹਿਸੂਸ ਕੀਤਾ ਸੀ, ਉਦਣ ਮੈਂ ਤਾਂ ਨਹੀਂ ਕਹੀ, ਤੂੰ ਗੁੱਸਾ ਕਰ ਜਾਣਾ ਸੀ, ਅੱਜ ਤੇ ਗੁੱਸੇ 'ਚ ਐ, ਮੈਂ ਤੈਨੂੰ ਦੱਸ ਦੇਣਾ ਵੀ ਜਿੰਨਾ ਪਾਰਾ ਚੜ੍ਹਨ ਸੇ ਚੜ੍ਹਿਆ ਹੀ ਪਿਆ। ਕਹਿੰਦਾ ਇੱਕ ਗੱਲ ਮੈਂ ਤੈਨੂੰ ਦੱਸਣੀ ਸੀ, ਛਤਰ ਉਦਣ ਹੀ ਝੁੱਲ ਪਿਆ ਜਿੱਦਣ ਆਏ, ਅੱਜ ਵੀ ਰੂਹਾਨੀ ਛਤਰ ਤੇਰੇ ਘਰ 'ਚ ਹੈ, ਪਰ ਉਦਣ ਮੈਂ ਜਾਣ ਕੇ ਨਹੀਂ ਦੱਸਿਆ, ਤੈਨੂੰ ਪਤਾ ਉਦੋਂ ਲੱਗੇਗਾ ਜਦੋਂ ਤੇਰਾ ਅੰਤਲਾ ਸਮਾਂ ਆਏਗਾ। ਉੱਥੇ ਉਹ ਪੰਡਤ ਜੀ ਨੇ ਸ਼ਬਦ ਕਿਹਾ, ਬਾਲਕ ਕੇ ਸੰਬੰਧੀ ਜੇਤੇ ਮਹਿਮਾ ਲੱਖ ਨਾ ਸਕੇਂਗੇ ਤੇਤੇ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਨਾਮ ਦੁਰਲੱਭ ਹੈ, ਨਾਮ ਦੀ ਕੀ ਕੀਮਤ। ਸਤਿਗੁਰੂ ਜੀ ਪਸਰੂਰ ਜਾਂਦੇ ਆ, ਪਾਕਿਸਤਾਨ ਵਿੱਚ ਹੈ। ਮੈਂ ਇੱਕ ਵਾਰੀ ਇਸ ਘਟਨਾ ਨੂੰ ਮਿੱਠਨਕੋਟ ਦੇ ਨਾਲ ਵੀ ਕਿਹਾ ਸੀ, ਵੈਸੇ ਹੈ ਪਸਰੂਰ। ਮਹਾਰਾਜ ਸੱਚੇ ਪਾਤਸ਼ਾਹ ਉੱਥੇ ਜਾਂਦੇ ਆ। ਪੁਰਾਤਨ ਜਨਮ ਸਾਖੀ ਵਿੱਚ ਜਿਹਦੇ ਘਰ ਪਈ ਹੋਵੇ, ਪੁਰਾਤਨ ਜਨਮ ਸਾਖੀ ਮੈਂ ਕਹਿ ਰਿਹਾ, ਜਿਹਨੂੰ ਵਲਾਇਤ ਵਾਲੀ ਜਨਮ ਸਾਖੀ ਕਹਿੰਦੇ ਆ, ਉਹਦੇ ਵਿੱਚੋਂ ਇਹ ਸਾਖੀ ਬੜੇ ਧਿਆਨ ਨਾਲ ਪੜ੍ਹਿਓ। ਇਹ ਮੀਆਂ ਮਿੱਠਾ ਦੀ ਗੋਸ਼ਟ, ਉੱਥੇ ਲਿਖਿਆ ਸਾਖੀ ਦੇ ਉੱਤੇ ਜਿਹੜਾ ਸਬਜੈਕਟ ਹੈ, ਲਿਖਿਆ ਗੋਸ਼ਟ ਮੀਆਂ ਮਿੱਠਾ ਕੀ। ਜਦੋਂ ਮਹਾਰਾਜ ਇੱਥੇ ਪਹੁੰਚਦੇ ਆ, ਇਹ ਬਹੁਤ ਬਹੁਤ ਚੰਗਾ ਬੰਦਾ ਸੀ ਮੀਆਂ ਮਿੱਠਾ, ਇਹਦੀ ਜਪ ਤਪ ਇਹਦੀ ਕਮਾਈ ਵੀ ਸੀ। ਮੈਂ ਯਾਦ ਰੱਖਿਓ, ਕਥਾ ਆਪਾਂ ਕਰਨੇ ਪਏ ਆ, ਹਰ ਚੀਜ਼ ਸੌਖੀ ਮਿਲ ਸਕਦੀ ਏ, ਨਾਮ ਬੜਾ ਦੁਰਲੱਭ ਹੈ ਤੇ ਮਿਲਦਾ ਪ੍ਰਭੂ ਦੀ ਕਿਰਪਾ ਨਾਲ ਤੇ ਸਤਿਗੁਰਾਂ ਦੀ ਸੰਗਤ ਵਿੱਚੋਂ।